ਕਰਨਾ ਹੋਵੇ।
ਆਪਣੇ ਆਪ ਟਾਈਮ ਮੈਂ ਸਟੂਡੀਓ 'ਚ ਹੀ ਦਿੰਦਾ।
ਉਹ ਵਾਹ।
ਮਿਊਜ਼ਿਕ।
ਸਟੂਡੀਓ ਵੀ ਆਪਣਾ ਹੀ ਬਣਾਇਆ ਹੋਇਆ?
ਮੈਂ ਆਪਣੇ ਮੁੰਡੇ।
ਆਪਣਾ ਹੀ ਸਟੂਡੀਓ?
ਸਵਰਾਜ ਭਤੀਜਾ ਗਾ ਉਹਦਾ ਗਾ।
ਤੇ ਅੱਜ ਕੱਲ੍ਹ ਤੁਸੀਂ ਕੰਪਨੀ ਨਾਲ ਸਾਈਨਡ ਹੋ ਕਿ ਸੋਲੋ ਇੰਡੀਪੈਂਡੈਂਟ ਆਰਟਿਸਟ ਹੋ?
ਨਹੀਂ, ਮੈਂ ਤਾਂ ਗੈਰੀ ਨਾਲ ਸਾਈਨ।
ਇਹ ਕੀ ਜਵਾਬ ਹੈ?
ਇੱਥੋਂ ਦਿਲੋਂ।
ਗੈਰੀ ਹੀ ਸਭ ਕੁਝ ਹੈ।
ਦਿਲੋਂ।
ਟੈਟੂ ਵੀ ਬਣਾਇਆ ਨਾ ਤੁਸੀਂ ਭਾਈ ਦਾ?
ਹਾਂ ਬਾਈ ਦਾ।
ਕਿੱਥੇ? ਯਾਰ, ਤੁਸੀਂ ਬਹੁਤ ਪਿਆਰ ਕਰਦੇ ਹੋ ਯਾਰ ਇਸ ਬੰਦੇ ਨੂੰ। ਮਤਲਬ ਤੁਸੀਂ ਇੱਕ ਮੁਹੱਬਤ ਦੀ ਮਿਸਾਲ ਹੋ। ਮੈਨੂੰ ਲੱਗਦਾ ਕਿ ਐਗਜ਼ਾਮਪਲ, ਜਿਵੇਂ ਕੋਈ ਕਹਿੰਦਾ ਯਾਰ ਜੇ ਪਿਆਰ ਕਰਨਾ ਤਾਂ ਉਹਦੇ ਵਾਂਗੂ ਕਰ, ਹਨਾ, ਦਿਲੋਂ ਸਮਰਪਿਤ ਸਾਰਾ ਕੁਝ। ਗੈਰੀ ਬਾਈ ਕਰਦਾ ਤੁਹਾਨੂੰ ਉਹਨਾਂ?
ਹਾਂ, ਬਹੁਤ ਜ਼ਿਆਦਾ। ਬਹੁਤ ਜ਼ਿਆਦਾ ਕਰਦਾ, ਬਹੁਤ ਜ਼ਿਆਦਾ ਕਰਦਾ।
ਕਹਿੰਦਾ ਬਾਈ ਕਦੇ? ਬਾਈ ਖੱਪ ਬਹੁਤ ਪਾਉਂਦਾ ਤੁਹਾਡੇ ਨਾਲ ਲਾਈਵ ਹੋ ਕੇ।
ਪਹਿਲੇ ਪਹਿਲੇ ਜਦੋਂ ਲੋਕਡਾਊਨ ਸੀ, ਉਦੋਂ ਬਹੁਤ ਖੱਪ ਪਾਈ ਅਸੀਂ। ਹੁਣ ਤਾਂ ਬਾਈ ਚਲੋ ਸਿਆਣਾ ਜਿਹਾ ਹੋ ਗਿਆ ਹੁਣ ਤਾਂ ਬਾਈ।
ਹੁਣ ਬਾਈ ਥੋੜਾ ਜਿਹਾ ਮੈਨੂੰ ਲੱਗਦਾ ਲਾਈਫ ਦੇ ਵਿੱਚ ਨਾ ਮੈਚੁਰ ਵੀ ਹੋ ਗਿਆ।
ਮੈਚੁਰ ਵੀ ਹੋ ਗਿਆ ਹੁਣ ਬਹੁਤ। ਵੱਡਾ ਹੋ ਗਿਆ।
ਕੰਮ ਵੀ, ਬਿਜ਼ਨਸ ਵੀ ਹੋਰ ਸੈੱਟ ਕਰ ਲਏ, ਪੈਸੇ ਵੀ ਹੋਰ ਕਿਤੇ ਪਾ ਲਏ ਹੈ।
<laughs> ਹਾਂ ਵੀ।